ਕਿਸਾਨ ਵੀਰੋ, ਸਤਾਰ੍ਹਵੇਂ ਦਿਨ ਬਾਰਾਂ ਬਾਰਾਂ ਫੁੱਟਾਂ ਕਰੀ ਬੈਠਾ ਇਹ jhona ਜਿਹੜਾ ਤੁਸੀਂ ਦੇਖ ਰਹੇ ਹੋ। ਵੈਰਾਈਟੀ ਹੈਗੀ ਆ ਪੀ ਆਰ ਇੱਕ ਸੌ ਇਕੱਤੀ। ਇੱਕ ਤਰੀਕ ਨੂੰ ਇਹ jhona ਟਰਾਂਸਪਲਾਂਟ ਕੀਤਾ ਗਿਆ ਸੀ ਤੇ ਪਨੀਰੀ ਦੀ ਉਮਰ ਜਿਹੜੀ ਸੀਗੀ ਉਹ ਪੂਰੇ ਪੱਚੀ ਦਿਨ ਸੀ, ਜਾਣੀ ਕਿ ਕੱਚੀ ਉਮਰ ਦੀ ਪੌਦ ਅਸੀਂ ਇੱਥੇ ਟਰਾਂਸਪਲਾਂਟ ਕੀਤੀ ਸੀ ਤੇ jhona ਵੀ ਅਸੀਂ ਪੂਰਾ ਖੁੱਲ੍ਹਾ ਡੁੱਲਾ ਵਿਰਲਾ ਲਵਾਇਆ ਸੀ ਤੇ ਉਸ ਦਿਨ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਸੀ ਜਿਸ ਦਿਨ ਇਹ jhona ਇੱਥੇ ਲਾਇਆ ਜਾ ਰਿਹਾ ਸੀ ਜਾਂ ਲਾਇਆ ਜਾ ਚੁੱਕਿਆ ਸੀ। ਪਨੀਰੀ ਦੀ ਹਾਈਟ ਉਸ ਦਿਨ ਜਿੱਦਣ ਇਹਨੂੰ ਲਾਉਣਾ ਸ਼ੁਰੂ ਕੀਤਾ ਸੀ ਅੱਠ ਕੁ ਇੰਚ ਦੇ ਆਸੇ-ਪਾਸੇ ਸੀਗੀ ਤੇ ਲੇਬਰ ਇਨਕਾਰ ਕਰਦੀ ਪਈ ਸੀ ਵੀ ਅਸੀਂ ਇਹ jhona ਨਹੀਂ ਲਾਉਣਾ, ਪਨੀਰੀ ਬਹੁਤ ਛੋਟੀ ਆ। ਅਸੀਂ ਉਹਨਾਂ ਨੂੰ ਕਿਹਾ ਸੀ ਤੁਸੀਂ ਬੇਫਿਕਰ ਹੋ ਕੇ ਲਾਓ, ਡੁੱਬੂਗਾ ਮਰੂਗਾ ਸਾਡਾ ਮਰੂਗਾ, ਤੁਹਾਨੂੰ ਕੋਈ ਲਾਂਭਾ ਨਹੀਂ। ਸੋ ਆਹ ਜਲਵਾ ਹੁਣ ਤੁਸੀਂ ਦੇਖੋ ਕਿ ਕੱਚੀ ਉਮਰ ਦੀ ਪੌਦ, ਪੱਚੀ ਦਿਨਾਂ ਦੀ ਪਨੀਰੀ, ਸਤਾਰਾਂ ਦਿਨਾਂ ਦਾ jhona ਤੇ ਬਾਰਾਂ ਬਾਰਾਂ ਫੁੱਟਾਂ, ਇਹ ਕੋਈ ਮਾੜੀ ਮੋਟੀ ਗੱਲ ਨਹੀਂ। ਤੇ ਤੁਹਾਨੂੰ ਧਿਆਨ ਚ ਲਿਆ ਦਈਏ ਕਿ ਯੂਰੀਆ ਸਰੇ ਸਿਰਫ ਇੱਕ ਲੱਗਿਆ ਇਹਨੂੰ ਤੇ ਅੱਜ ਦੂਜਾ ਯੂਰੀਆ ਲੱਗਦਾ ਪਿਆ। ਪਹਿਲਾ ਯੂਰੀਆ ਇਹਨੂੰ ਲੱਗ ਚੁੱਕਿਆ, ਮੈਨੂੰ ਲੱਗਦਾ ਸੱਤਾਂ ਕੁ ਦਿਨਾਂ ਦਾ jhona ਸੀ ਉਦੋਂ, ਤੇ ਅੱਜ ਦਸਾਂ ਦਿਨਾਂ ਬਾਅਦ ਦੂਜੀ ਕਿਸ਼ਤ ਯੂਰੀਏ ਦੀ ਇਹਨੂੰ ਲਾਈ ਜਾ ਰਹੀ ਆ। ਤੇ ਵਿੱਚ ਵਿਚਾਲੇ ਜਦੋਂ jhona ਬਾਰਾਂ ਕੁ ਦਿਨਾਂ ਦਾ ਹੋ ਗਿਆ ਸੀ, ਅਸੀਂ ਇਹਦੇ ਵਿੱਚ ਸਰ੍ਹੋਂ ਦੀ ਖਲ ਜਿਹੜੀ ਹੈਗੀ ਆ ਸੋਲਾਂ ਸੋਲਾਂ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਤੀ ਸੀ ਖੜੇ ਪਾਣੀ ਦੇ ਵਿੱਚ ਛੱਟਾ ਦੇ ਕੇ। ਹੁਣ ਇਹਦੇ ਵਿੱਚ ਇੱਕ ਯੂਰੀਆ ਤੇ ਸੋਲਾਂ ਕਿਲੋ ਸਰ੍ਹੋਂ ਦੀ ਖਲ ਅੱਜ ਦੇ ਦਿਨ ਤੱਕ ਸੀ ਤੇ ਦੂਜਾ ਯੂਰੀਆ ਇਹਨੂੰ ਅੱਜ ਲੱਗ ਚੁੱਕਿਆ। ਸੋ ਜੇ ਇੱਕ ਯੂਰੀਆ ਤੇ ਸੋਲਾਂ ਕਿਲੋ ਸਰ੍ਹੋਂ ਦੀ ਖਲ ਦੇ ਦਮ ਤੇ ਇਹ jhona ਇੰਨੀ ਵਧੀਆ ਗਰੋਥ ਕਰ ਰਿਹਾ, ਇਹਦਾ ਰੰਗ ਵੰਨ ਕੱਦ ਕਾਠ ਫੋਟ ਦੇਖ ਕੇ ਭੁੱਖ ਲਹਿੰਦੀ ਆ, ਤਾਂ ਤੁਹਾਡੇ ਖੇਤਾਂ 'ਚ ਕਿਉਂ ਨਹੀਂ ਹੋ ਸਕਦਾ? ਹੋ ਸਕਦਾ ਜੇਕਰ ਤੁਸੀਂ ਆਪਣੇ ਖੇਤਾਂ ਨੂੰ ਆਪਣੇ ਖੇਤ ਮੰਨ ਕੇ ਉਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਆਪਣੀ ਖੇਤੀ ਕਰੋ। ਸੋ ਇਹ ਜਿਹੜਾ ਖੇਤ ਆ ਬਾਈ ਜੀ ਦੀਪਿੰਦਰ ਸਿੰਘ ਹੋਣਾ ਦਾ ਖੇਤ ਆ, ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ, ਤੇ ਸਾਰਾ ਵਾਹਣ ਗਿਆਰਾਂ ਕਿੱਲੇ ਇਹਨਾਂ ਕੋਲੇ ਇਹ ਠੇਕੇ ਤੇ ਆ। ਠੇਕੇ ਵਾਲੇ ਵਾਹਣ ਦੇ ਵਿੱਚ ਪਹਿਲਾਂ ਜੰਤਰ ਬੀਜਿਆ ਗਿਆ, ਵੱਡਾ ਵੱਡਾ ਕਰਕੇ ਜੰਤਰ ਇੱਥੇ ਵਾਹਿਆ ਗਿਆ ਤੇ ਜੰਤਰ ਵਾਹ ਕੇ ਇਹਦੇ ਵਿੱਚ jhona ਲਾਇਆ ਗਿਆ। ਸੋ ਇਸ ਝੋਨੇ ਦੇ ਵਿੱਚ ਅਸੀਂ ਡਿਸਾਈਡ ਕੀਤਾ, ਕੈਮੀਕਲ ਖੇਤੀ ਵਾਲਾ jhona, ਇਹਦੇ ਵਿੱਚ ਅਸੀਂ ਡਿਸਾਈਡ ਕੀਤਾ ਕਿ ਡੇਢ ਗੱਟੇ ਤੋਂ ਵੱਧ ਯੂਰੀਆ ਕਿਸੇ ਵੀ ਹਾਲਤ 'ਚ ਨਹੀਂ ਪਾਉਣੀ। ਪਹਿਲੀ ਜਿਹੜੀ ਕਿਸ਼ਤ ਆ ਯੂਰੀਏ ਦੀ ਉਹ ਆਪਾਂ ਇੱਥੇ ਪਾਈ ਸੀਗੀ ਬਾਰਾਂ ਕਿਲੋ ਪ੍ਰਤੀ ਏਕੜ, ਤੇ ਦੂਜੀ ਕਿਸ਼ਤ ਭਾਜੀ ਕਿੰਨੀ ਪਾਈ ਜਾ ਰਹੀ ਹੈ ਅੱਜ? ਸੋਲਾਂ ਕਿਲੋ ਅੱਜ ਪਾਈ ਜਾ ਰਹੀ ਹੈ, ਸੋਲਾਂ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ, ਜਾਣੀ ਕਿ ਦੋ ਵਾਰੀਆਂ 'ਚ ਅੱਜ ਸਣੇ ਅਠਾਈ ਕਿਲੋ ਯੂਰੀਆ ਪੈ ਜਾਏਗਾ ਤੇ ਸੋਲਾਂ ਕਿਲੋ ਸਰ੍ਹੋਂ ਦੀ ਖਲ ਇਹਦੇ ਵਿੱਚ ਪਈ ਹੋਈ ਆ। ਇਹਦੇ ਇਲਾਵਾ ਹਾਲ ਦੀ ਘੜੀ ਇਹਦੇ ਵਿੱਚ ਅੱਜ ਤੱਕ ਕੁਝ ਨਹੀਂ ਕੀਤਾ ਗਿਆ। ਤੇ ਜਲਵਾ ਦੇਖੋ, ਜ਼ਮੀਨ ਤਿਆਰ ਕੀਤੀ ਗਈ ਪੂਰੇ ਵਧੀਆ ਤਰੀਕੇ ਨਾਲ, ਜੰਤਰ ਬੀਜ ਕੇ ਵਾਹਿਆ ਗਿਆ, ਜ਼ਮੀਨ ਨੂੰ ਤਗੜਾ ਕੀਤਾ ਗਿਆ ਤੇ ਉਸ ਤੋਂ ਬਾਅਦ ਛੋਟੀ ਉਮਰ ਦੀ ਪਨੀਰੀ ਵਿਰਲਾ jhona ਇੱਥੇ ਲਾਇਆ ਗਿਆ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਹੁਣ ਤੁਸੀਂ ਆਪ ਹੀ ਦੱਸੋ ਕਿ ਜੇ ਸਤਾਰਾਂ ਦਿਨਾਂ ਦਾ jhona ਬਾਰਾਂ ਬਾਰਾਂ ਚੌਦਾਂ ਚੌਦਾਂ ਫੁੱਟਾਂ ਕਰ ਸਕਦਾ ਸਾਡੇ ਖੇਤ 'ਚ, ਤੇ ਤੁਹਾਡੇ ਖੇਤ 'ਚ ਕਿਉਂ ਨਹੀਂ? ਆਪਾਂ ਗਿਣ ਕੇ ਵੀ ਦਿਖਾ ਦਿੰਦੇ ਆ ਤੁਹਾਨੂੰ। ਆਪਾਂ ਆਹ ਬੂਟਾ ਚੱਕਿਆ ਜੀ, ਆਪਾਂ ਹੁਣ ਗਿਣਦੇ ਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਤੇ ਤੇਰਾਂ, ਤੇਰਾਂ ਫੁੱਟਾਂ। ਤੇ ਆਹ ਤੁਸੀਂ ਦੇਖ ਲਓ ਵੀ ਇਹ ਸਾਰੇ ਬੂਟੇ ਲਗਭਗ ਇੱਕੋ ਜਿਹੇ ਆ ਤੇ ਤੁਹਾਨੂੰ ਕਿਸੇ ਤਰ੍ਹਾਂ ਕੋਈ ਭੁਲੇਖਾ ਨਾ ਰਹੇ ਜੇ ਵੀ ਯਾਰ ਮੱਥਿਆਂ ਤੋਂ ਦਿਖਾਈ ਜਾਂਦੇ ਆ। ਮੈਂ ਵਿੱਚ ਜਾਂਦਾ ਖੇਤ ਦੇ ਤੇ ਤੁਹਾਨੂੰ ਵਿੱਚੋਂ ਵੀ ਨੇੜਿਓਂ ਦਿਖਾ ਦਿੰਦਾ, ਐ ਨਹੀਂ ਹੈਗਾ ਵੀ ਸਿਰਫ ਮੱਥਿਆਂ ਤੋਂ ਦਿਖਾਈ ਜਾਂਦੇ ਆ। ਆਹ ਤਾਂ ਹੈਗਾ ਵੀ ਮੱਥਾ। ਹੁਣ ਆਪਾਂ ਅੰਦਰ ਐਂਟਰ ਕਰਦੇ ਆ, ਜਿੱਥੋਂ ਤੱਕ ਕਹੋਗੇ ਉੱਥੋਂ ਤੱਕ ਜਾਊਂਗਾ। ਆਹ ਦੇਖੋ, ਜਿਵੇਂ ਜਿਵੇਂ ਅੱਗੇ ਜਾ ਰਹੇ ਆ ਉਵੇਂ ਉਵੇਂ ਫੋਟ ਵੱਧਦੀ ਤਾਂ ਭਾਵੇਂ ਦਿਸੇ, ਘਟਦੀ ਨਹੀਂ ਦਿਸੂਗੀ। ਇਹ ਸਤਾਰ੍ਹਵੇਂ ਦਿਨ ਚ ਆ jhona ਮਿੱਤਰੋ, ਤੇ ਆਹ ਇਹਦੇ ਵਿੱਚ ਜੰਤਰ ਵਾਹਿਆ ਗਿਆ ਸੀ, ਉਹਦੀ ਉਹਦੀ ਨਿਸ਼ਾਨੀ। ਤੇ ਸਿਰਫ ਪਹਿਲੀ ਰੇਹ ਇਹਨੂੰ ਲੱਗੀ ਸੀ ਲਾਉਣ ਤੋਂ ਸੱਤ ਦਿਨਾਂ ਬਾਅਦ, ਯਾਨੀ ਕਿ ਅੱਠ ਤਰੀਕ ਨੂੰ ਬਾਰਾਂ ਕਿੱਲੋ ਪ੍ਰਤੀ ਏਕੜ। ਤੇ ਅੱਜ ਸਤਾਰ੍ਹਵੇਂ ਦਿਨ ਦੂਜੀ ਰੇਹ, ਉਹ ਤੁਸੀਂ ਦੇਖ ਰਹੇ ਹੋ ਸਾਡਾ ਬੰਦਾ ਲਾ ਰਿਹਾ ਯੂਰੀਆ। ਕਿੰਨੀ ਲਾ ਰਿਹਾ? ਸੋਲਾਂ ਕਿੱਲੋ ਪ੍ਰਤੀ ਏਕੜ। ਤੇ ਕੁੱਲ ਕਿੰਨੀ ਪਾਉਣੀ ਆ? ਵੀਹ ਵੀਹ ਕਿੱਲੋ ਦੀਆਂ ਦੋ ਹੋਰ ਕਿਸ਼ਤਾਂ ਪਾ ਕੇ ਅਸੀਂ ਇਹਦੇ 'ਚ ਯੂਰੀਆ ਥੱਲੇ ਪਾਉਣਾ ਬੰਦ ਕਰ ਦੇਣਾ। ਜੇ ਸਾਨੂੰ ਲੋੜ ਲੱਗੂਗੀ, ਪਹਿਲੀ ਗੱਲ ਲੋੜ ਪੈਣੀ ਨਹੀਂ, ਤਾਂ ਅਸੀਂ ਜਿਹੜਾ ਹੈਗਾ ਯੂਰੀਆ ਦੀ ਇਹਦੇ ਉੱਤੇ ਸਪਰੇਅ ਕਰ ਦਿਆਂਗੇ ਜੇ ਲੋੜ ਲੱਗੀ। ਸੋ ਆਹ ਦੇਖ ਲਓ ਜੀ, ਜਿਹੜੇ ਮਰਜ਼ੀ ਐਂਗਲ ਤੋਂ ਦੇਖ ਲਓ, jhona ਜਿਹੜਾ ਹੈਗਾ ਗੱਲਾਂ ਕਰਾਉਂਦਾ ਪਿਆ। ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੈ। ਸੋ ਇੱਕ ਨਹੀਂ ਅੱਧਾ ਨਹੀਂ, ਪੂਰੇ ਗਿਆਰਾਂ ਕਿੱਲੇ jhona. ਤੇ ਆਹ ਤਾਂ ਪਨੀਰੀ ਵਾਲਾ ਥਾਂ ਹੈ ਨਾ, ਆਹ ਵੇਖੋ ਜੀ, ਆਹ ਪਨੀਰੀ ਵਾਲਾ ਥਾਂ, ਇੱਥੇ ਵੀ ਨਜ਼ਾਰੇ ਬੰਨੇ ਪਏ ਆ। ਤੇ ਆਹ ਜਿਹੜੀ ਹੈਗੀ ਆ ਹੁਣ ਵਧੀ ਹੋਈ ਪਨੀਰੀ ਆ। ਆਹ ਪਨੀਰੀ ਵਾਲਾ ਥਾਂ ਤੇ ਪਨੀਰੀ ਵਾਲੇ ਥਾਂ 'ਚ ਵੀ ਝੋਨੇ ਨੇ ਪੂਰੇ ਨਜ਼ਾਰੇ ਬੰਨੇ ਪਏ ਆ। ਇਹ ਹਾਲਾਂਕਿ ਦੋ ਤਰੀਕ ਨੂੰ ਜਮਾ ਸ਼ਾਮ ਨੂੰ ਲੱਗਿਆ, ਠੀਕ ਹੈ ਜੀ। ਇੱਕ ਦਿਨ ਦਾ ਫਰਕ ਹੈ ਪਨੀਰੀ ਵਾਲੇ ਦਾ, ਤੇ ਜਿਹੜਾ ਇੱਕ ਤਰੀਕ ਨੂੰ ਲੱਗਿਆ ਉਹ ਆਹ ਤੇ ਨਾਲ ਦੇ ਕਿਆਰਿਆਂ 'ਚ। ਤੇ jhona ਜਿਹੜਾ ਹੈਗਾ ਪੂਰੀਆਂ ਗੱਲਾਂ ਕਰਾਉਂਦਾ ਪਿਆ, ਪੂਰਾ ਮਨ ਲੱਗਦਾ ਖੇਤ ਦੇ ਵਿੱਚ ਆ ਕੇ। ਤੇ ਕਿਸਾਨ ਵੀ ਜਿਹੜਾ ਸਾਡਾ ਭਰਾ ਬਾਈ ਦਪਿੰਦਰ ਸਿੰਘ, ਉਹ ਬਾਗੋ ਬਾਗ ਹੈ। ਹੁਣ ਆਪਾਂ ਐਸ ਕਿਆਰੇ 'ਚ ਚੱਲਦੇ ਹਾਂ। ਉਹ ਬਾਪੂ ਯੂਰੀਆ ਲਾਈ ਜਾਂਦਾ, ਦੂਜੀ ਕਿਸ਼ਤ ਅੱਜ ਸੋਲਾਂ ਕਿੱਲੋ ਦੀ। ਸੋ ਦੋਸਤੋ, jhona ਇੰਨਾ ਖੁੱਲ੍ਹਾ ਡੁੱਲਾ ਲੱਗਣਾ ਚਾਹੀਦਾ, ਜਿੰਨਾ ਵਿਰਲਾ ਲੱਗੂਗਾ jhona ਉਨੀ ਹੀ ਜ਼ਿਆਦਾ ਫੋਟ ਕਰੂਗਾ। ਫੋਟ ਕਰਨ ਵਾਸਤੇ ਜਗ੍ਹਾ ਚਾਹੀਦੀ ਹੁੰਦੀ ਆ ਤੇ ਜਗ੍ਹਾ ਆਪਾਂ ਦੇਣੀ ਆ, ਪਰ ਜਿਨ੍ਹਾਂ ਦੇ ਮਗਰ ਆਪਾਂ ਲੱਗੇ ਹੋਏ ਆ ਉਹ ਕਹਿੰਦੇ ਆ ਕਿ ਜਗ੍ਹਾ ਨਾ ਦਿਓ, ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ, ਪ੍ਰਤੀ ਵਰਗ ਮੀਟਰ ਤੇਤੀ ਦੇ ਹਿਸਾਬ ਨਾਲ ਬੂਟੇ ਲਾਓ। ਉਹ ਉਹ ਸਿੱਧਾ ਕਹਿ ਰਹੇ ਆ ਇਸ ਸਿਫਾਰਸ਼ ਦੇ ਮਾਧਿਅਮ ਨਾਲ ਕਿ ਝੋਨੇ ਨੂੰ ਜਗ੍ਹਾ ਨਾ ਦਿਓ, ਤੇ ਜਗ੍ਹਾ ਨਾ ਮਿਲੂਗੀ ਤਾਂ ਫੋਟ ਘਟੂਗੀ, ਤੇ ਫੋਟ ਘਟਣ ਦੇ ਬਾਵਜੂਦ jhona ਛੇਤੀ ਫਸ ਜੂਗਾ। ਜਦੋਂ jhona ਛੇਤੀ ਫਸ ਗਿਆ, ਹਵਾਦਾਰੀ ਬੰਦ ਹੋ ਜੂਗੀ, ਰੌਸ਼ਨੀ ਥੱਲੇ ਤੱਕ ਪਹੁੰਚਣੀ ਬੰਦ ਹੋ ਜੂਗੀ। ਤੇ ਹੁਣ ਅੱਜ ਤੋਂ ਬਾਅਦ ਅਸੀਂ ਇਹਨੂੰ ਪਾਣੀ ਵੀ ਸੁਕਾ ਸੁਕਾ ਕੇ ਲਾਉਣਾ ਸ਼ੁਰੂ ਕਰ ਦੇਣਾ, ਵੀ ਪੰਜਵੇਂ ਛੇਵੇਂ ਦਿਨ ਪਾਣੀ ਲਾਇਆ ਕਰਾਂਗੇ ਲੋੜ ਅਨੁਸਾਰ। ਤਾਂ ਜਦੋਂ ਅਸੀਂ jhona ਸੰਘਣਾ ਲਾ ਦਿੰਦੇ ਹਾਂ, ਪਾਣੀ ਲਗਾਤਾਰ ਭਰੀ ਰੱਖਦੇ ਹਾਂ, ਤਾਂ ਉਹਦੇ ਕਰਕੇ ਜ਼ਮੀਨ ਦੇ ਵਿੱਚ ਸਿੱਲ ਹਨੇਰੇ ਤੇ ਹੁੰਮਸ ਵਾਲਾ ਮਾਹੌਲ ਬਣ ਜਾਂਦਾ। ਨਤੀਜੇ ਵਜੋਂ ਕੀੜਿਆਂ ਦਾ ਵੀ ਅਟੈਕ ਹੁੰਦਾ, ਬਿਮਾਰੀਆਂ ਦਾ ਵੀ ਅਟੈਕ ਹੁੰਦਾ ਫਸਲ ਦੇ ਉੱਤੇ। ਸੋ ਇਹ ਸਿਰਫ ਇਸ ਕਰਕੇ ਹੋ ਰਿਹਾ ਕਿਉਂਕਿ ਜਿਨ੍ਹਾਂ ਦੇ ਮਗਰ ਲੱਗੇ ਹੋਏ ਆ ਤੁਸੀਂ, ਉਹ ਤੁਹਾਨੂੰ ਕਹਿੰਦੇ ਆ ਕਿ jhona ਸੰਘਣਾ ਲਾਓ, ਤੇ ਤੁਹਾਡਾ ਵੀ ਮਾਈਂਡ ਸੈੱਟ ਇਸ ਤਰ੍ਹਾਂ ਦਾ ਹੋ ਗਿਆ ਵੀ ਫਸਲ ਨੂੰ ਸੰਘਣੀ ਲਾਓ, ਸੰਘਣੀ ਬੀਜੋ। ਤੁਹਾਨੂੰ ਨਾ ਸ਼ੁਰੂ ਦੇ ਵਿੱਚ ਹੀ ਜ਼ਿਆਦੇ ਬੂਟੇ ਚਾਹੀਦੇ ਹੁੰਦੇ ਆ ਖੇਤ 'ਚ, ਫਿਰ ਤੁਹਾਨੂੰ ਐਂ ਲੱਗਦਾ ਵੀ ਫਸਲ ਬੜੀ ਸੋਹਣੀ ਲੱਗਦੀ ਆ, ਫੱਬੀ ਹੋਈ ਫਸਲ ਚਾਹੀਦੀ ਹੁੰਦੀ ਆ ਤੁਹਾਨੂੰ ਸ਼ੁਰੂ 'ਚ ਹੀ। ਉਹ ਭਰਾਵੋ, ਸ਼ੁਰੂ 'ਚ ਤਾਂ ਜਿਹੜਾ ਅਸੀਂ ਘਰੇ ਜਵਾਕ ਜੰਮਦੇ ਆ ਉਹ ਵੀ ਡੂਢ ਦੋ ਕਿੱਲੋ, ਢਾਈ ਕਿੱਲੋ, ਤਿੰਨ ਕਿੱਲੋ ਦਾ ਹੀ ਹੁੰਦਾ, ਹੱਦ ਚਾਰ ਕਿੱਲੋ ਦਾ ਹੋਊਗਾ। ਤੇ ਜੇ ਤੁਸੀਂ ਕਹੋਗੇ ਸ਼ੁਰੂ 'ਚ ਹੀ ਛੇ ਫੁੱਟਾ ਤੇ ਪਝੱਤਰ ਕਿੱਲੋ ਦਾ ਜਵਾਕ ਹੋ ਜੇ ਜੰਮਣ ਸਾਰ, ਉਹ ਗਲਤ ਗੱਲ ਹੀ ਹੋ ਜੂਗੀ ਨਾ, ਉਹ ਹੋ ਨਹੀਂ ਸਕਦਾ। ਸੋ ਉਸੇ ਤਰ੍ਹਾਂ ਹੀ ਸ਼ੁਰੂ ਦੇ ਵਿੱਚ ਜਿਹੜੀ ਫਸਲ ਦੇਖਣ ਵਿੱਚ ਜਿਹੜੀ ਹੈਗੀ ਆ ਸੋਹਣੀ ਨਾ ਲੱਗਦੀ ਹੋਵੇ, ਵਾਹਣ ਫੱਬਿਆ ਨਾ ਹੋਵੇ, ਉਹ ਫਸਲ ਸਮੇਂ ਦੇ ਨਾਲ ਨਾਲ, ਆਪਦੇ ਟਾਈਮ ਦੇ ਨਾਲ ਨਾਲ ਇੰਨਾ ਜ਼ਿਆਦਾ ਰੰਗ ਬੰਨ੍ਹਦੀ ਆ ਖੇਤ ਦੇ ਵਿੱਚ ਕਿ ਉਹਦੇ ਰਿਜ਼ਲਟ ਜਿਹੜੇ ਹੈਗੇ ਆ ਕਿਸਾਨ ਦਾ ਜਿਹੜਾ ਹੈਗਾ ਮਨ ਬਾਗੋ ਬਾਗ ਕਰ ਦਿੰਦੇ ਆ, ਕਿਸਾਨ ਦੀ ਰੂਹ ਖੁਸ਼ ਕਰ ਦਿੰਦੇ ਆ। ਸੋ ਅਸੀਂ ਪੱਚੀ ਦਿਨਾਂ ਦੀ ਪਨੀਰੀ ਟਰਾਂਸਪਲਾਂਟ ਕੀਤੀ, ਉਹਦੇ ਪਨੀਰੀ ਦੀ ਹਾਈਟ ਅੱਠ ਇੰਚ ਸੀ। ਪਹਿਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਪਾਇਆ ਹੋਇਆ। ਤੇ ਅੱਧੀ ਪਨੀਰੀ, ਅੱਧਾ ਬੂਟਾ ਬਾਹਰ ਸੀ ਤੇ ਅੱਧਾ ਪਾਣੀ ਦੇ ਅੰਦਰ ਸੀ। ਲੋਕ ਸਾਨੂੰ ਕਹਿੰਦੇ ਸੀ ਵੀ ਤੁਹਾਡਾ jhona ਡੁੱਬ ਜੂਗਾ, ਇਹ ਮਰ ਜੂਗਾ, ਖਤਮ ਹੋ ਜੂਗਾ, ਛੇ ਤੋਂ ਲੈ ਕੇ ਫਲਾਨੀ ਦਸ ਤਰੀਕ ਤੱਕ ਮੀਂਹ ਪੈਣੇ ਆ ਤੇ ਬਚਣ ਦੇ ਚਾਂਸ ਘੱਟ ਆ। ਆਹ ਦੇਖੋ ਜੀ, ਸਾਰਾ ਕੁਝ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਆ ਤੇ ਪੂਰੇ ਨਜ਼ਾਰੇ ਬੱਝੇ ਹੋਏ ਆ, ਮਹਾਰਾਜ ਦੀ ਫੁੱਲ ਕਿਰਪਾ। ਕੋਈ ਵੀ ਬੂਟਾ ਇਸ ਵੇਲੇ ਦਸ ਟਾਂਗਾਂ ਤੋਂ ਘੱਟ ਨਹੀਂ ਹੈਗਾ, ਬਾਰਾਂ ਤੇਰਾਂ ਤੱਕ ਨਾਲੀਆਂ ਬਣੀਆਂ ਹੋਈਆਂ ਸਤਾਰ੍ਹਵੇਂ ਦਿਨ। ਸੋ ਇਹ ਸਾਰਾ ਕੁਝ ਤੁਹਾਡੇ ਖੇਤਾਂ 'ਚ ਵੀ ਹੋ ਸਕਦਾ, ਜੇਕਰ ਤੁਸੀਂ ਕੰਪਨੀਆਂ ਦੇ, ਆੜ੍ਹਤੀਆਂ ਦੇ, ਬੈਂਕਾਂ ਦੇ ਤੇ ਗਲਤ ਸਿਫਾਰਸ਼ਾਂ ਕਰਕੇ ਕਮਿਸ਼ਨ ਖਾਣ ਵਾਲਿਆਂ ਦੇ ਘਰ ਭਰਨ ਦੀ ਬਜਾਏ ਆਪਣੇ ਘਰ ਨੂੰ ਸਿਆਣੇ ਹੋਵੋ, ਆਪਣੇ ਬੱਚਿਆਂ ਦੇ ਭਵਿੱਖ ਨੂੰ ਸਿਆਣੇ ਹੋਵੋ। ਸੋ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਆ ਦੋਸਤੋ, ਇੱਕ ਤਰੀਕ ਦੀ ਟਰਾਂਸਪਲਾਂਟੇਸ਼ਨ ਹੈ। ਸੋਲਾਂ ਕਿਲੋ ਯੂਰੀਆ ਅੱਜ ਪੈ ਰਿਹਾ, ਬਾਰਾਂ ਕਿਲੋ ਸੱਤ ਤਰੀਕ ਨੂੰ ਪੈ ਗਿਆ ਸੀ ਤੇ ਵਿੱਚ ਵਿਚਾਲੇ ਜਿਹੜਾ ਹੈਗਾ ਬਾਰਾਂ ਕੁ ਤਰੀਕ ਦੇ ਆਸੇ-ਪਾਸੇ ਸੋਲਾਂ ਕਿਲੋ ਸਰ੍ਹੋਂ ਦੀ ਖਲ ਮਿੱਟੀ ਦੇ ਵਿੱਚ ਰਲਾ ਕੇ ਪੀਸੀ ਹੋਈ ਇਸ ਵਾਹਣ ਦੇ ਵਿੱਚ ਫਸਲ ਨੂੰ ਦਿੱਤੀ ਗਈ ਆ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਜੰਤਰ ਇਸ ਖੇਤ ਦੇ ਵਿੱਚ ਵਾਹਿਆ ਗਿਆ ਸੀ ਤੇ ਇਹ ਰਿਜ਼ਲਟ ਇਹਨਾਂ ਸਾਰੀਆਂ ਚੀਜ਼ਾਂ ਦੇ ਰਲੇ ਮਲੇ ਰਲੇ ਮਿਲੇ ਨਤੀਜੇ ਵਜੋਂ ਤੁਹਾਡੇ ਸਾਹਮਣੇ ਆ। ਸੋ ਤੁਹਾਡੇ ਖੇਤਾਂ ਦੇ ਵਿੱਚ ਵੀ ਇਹ ਸਾਰਾ ਕੁਝ ਹੋ ਸਕਦਾ ਜੇਕਰ ਤੁਸੀਂ ਵੀ ਜਿਹੜਾ ਹੈਗਾ ਧਰਤੀ ਮਾਤਾ ਦਾ ਖਿਆਲ ਰੱਖਦੇ ਹੋਏ, ਧਰਤੀ ਦੀ ਸਿਹਤ ਤੇ ਉਪਜਾਊਪਣ ਦਾ ਖਿਆਲ ਰੱਖਦੇ ਹੋਏ ਖੇਤੀ ਕਰੋ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।